ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ JSD Punjab media, ਮੈਂ ਕਰਨਦੀਪ ਕੌਰ। ਸੋ ਅੱਜ ਅਸੀਂ ਪਹੁੰਚੇ ਹਾਂ ਜੈਤੋ ਮੰਡੀ ਵਿਖੇ, ਜਿੱਥੇ ਕਿ ਮਨਾਇਆ ਜਾ ਰਿਹਾ ਹੈ ਮਜ਼ਦੂਰ ਦਿਵਸ। ਜਿੱਦਾਂ ਕਿ ਅਸੀਂ ਜਾਣਦੇ ਹਾਂ, ਪੂਰੇ ਵਿਸ਼ਵ ਵਿੱਚ ਹੀ ਇੱਕ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਅੱਜ ਇੱਥੇ ਵੀ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ ਤੇ ਕਾਫੀ ਜ਼ਿਆਦਾ ਮਜ਼ਦੂਰ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਤੇ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਦੇ ਕਰ ਰਹੇ ਨੇ। ਸੋ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਸ ਦਿਨ ਦੀ ਮਹਾਨਤਾ ਬਾਰੇ।
ਸ਼ਹੀਦੋ, ਸਾਡੀ ਸੋਚ ਤੇ ਪਹਿਲੀ ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ। ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਪਹਿਲੀ ਮਈ ਦੇ ਸ਼ਹੀਦੋਂ ਤੁਹਾਨੂੰ ਲਾਲ ਸਲਾਮ। ਸ਼ਹੀਦੋ, ਸਾਡੀ ਸੋਚ ਤੇ ਇਨਕਲਾਬ ਜਿੰਦਾਬਾਦ। ਅਮਰੀਕਾ ਸਾਮਰਾਜਵਾਦ ਮੁਰਦਾਬਾਦ। ਮਿਹਨਤ ਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਮਿਹਨਤ ਕਸ਼ ਲੋਕੋ, ਇੱਕ ਹੋ ਜਾਓ। ਦੇਸ਼ਾਂ ਦੇ ਵਿੱਚ ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਣਾ ਹੈ। ਆਪਾਂ ਵੀ ਜੈਤੋ ਇਲਾਕੇ ਦੀਆਂ ਸਾਰੀਆਂ ਹੀ ਜਥੇਬੰਦੀਆਂ ਦੇ ਸਹਿਯੋਗ ਨਾਲ ਉਹਨਾਂ ਸਾਥੀਆਂ ਨੂੰ ਸ਼ਰਧਾਂਜਲੀ ਦੇਣੀ ਆ। ਦਰਸਾਏ ਹੋਏ ਰਾਹ ਨੂੰ ਲੋਕਾਂ ਨੂੰ ਚੇਤਨ ਕਰਕੇ ਉਹਨਾਂ ਰਾਹਾਂ ਤੇ ਲੈ ਕੇ ਆਉਣਾ ਹੈ। ਜੈਤੋ ਇਲਾਕੇ ਦੇ ਵਿੱਚ ਮਜ਼ਦੂਰਾਂ ਦੇ ਦਰਸਾਏ ਹੋਏ ਰਾਹ ਨੂੰ, ਉਹਨਾਂ ਨੂੰ ਯਾਦ ਕਰਨ ਨੂੰ, ਉਹਨਾਂ ਦੇ ਰਾਹ ਤੇ ਤੁਰਨ ਨੂੰ ਸਾਰੇ ਇਸ ਇਲਾਕੇ ਦੇ ਵਿੱਚ ਸੁਚੇਤ ਹੈ। ਆਪਣੀਆਂ ਸ਼ਹੀਦੀਆਂ ਦੇ ਕੇ ਕੌਮਾਂਤਰੀ ਪੱਧਰ ਤੇ ਮਜ਼ਦੂਰਾਂ ਦੀ ਆਵਾਜ਼ ਬੁਲੰਦ ਕੀਤੀ ਹੈ। ਅੱਜ ਆਪਾਂ ਉਹਨਾਂ ਦੀ ਯਾਦ, ਪਹਿਲੀ ਮਈ ਦਾ ਦਿਹਾੜਾ ਅੱਜ ਅੱਜ ਆਪਾਂ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰ ਸ਼ਿਕਾਗੋ ਵਿੱਚ।
ਸਾਡੇ ਆ ਤੁਹਾਨੂੰ ਵਧਾਈ ਵੀ ਦੇਣ ਆਏ ਆ ਤੇ ਸਾਡੇ ਵੱਲੋਂ ਸ਼ੁਭਕਾਮਨਾਵਾਂ ਵੀ ਆ ਵੀ ਤੁਹਾਡਾ ਸਾਰਿਆਂ ਦਾ ਜਿਹੜਾ ਘਰ-ਬਾਰ ਆ ਉਹ ਵਧੀਆ ਚੱਲਦਾ ਰਹੇ।
ਤੇ ਮੈਂ ਕਿਹਾ ਠੀਕ ਆ ਬਾਈ, ਫਿਰ ਅਸੀਂ ਮੈਂ ਕਿਹਾ ਉਹਦਾ ਧਾਮ ਧਾਮ ਸੈੱਟ ਕਰਾਂਗੇ।
ਦੇ ਦੇਵੇ ਤੇ ਡਾਇਰੈਕਟ ਦੇ ਦੇਵੇ ਤਾਂ ਕਿ ਜਿਹੜੀ ਸਾਡੀ ਮਿਹਨਤ ਹੈ ਉਹ ਸਾਡੇ ਪੱਲੇ ਪਏ।
ਠੀਕ ਹੈ, ਚਾਰ ਵਜੇ ਕਹਿੰਦੇ ਆ ਹੁਣ ਲਈ ਠੀਕ ਆ, ਕਹਿੰਦੇ ਬਸ ਮਿਹਨਤ ਮਿਹਨਤ ਕਰਨ।
ਬਸ ਮਿੰਟ ਦਸ ਹੀ ਹੁੰਦੇ ਯਾਰ, ਵੱਧ ਤੋਂ ਵੱਧ ਪਲੀਜ਼ ਰਿਕਵੈਸਟ ਆ ਕਹਿੰਦੇ।
ਮੈਂ ਤੁਹਾਨੂੰ ਸਾਰੇ ਜਾਣੇ ਤੁਸੀਂ ਦੇਖਿਆ, ਮੈਂ ਕਦੇ ਵੀ ਉਨੀ ਕੀ ਗੱਲ ਕਰਦਾ ਹੁੰਦਾ ਜਿਹੜੀ ਮੇਰੇ ਤੋਂ ਪੂਰੀ ਹੁੰਦੀ ਹੋਵੇ।
ਮੈਂ ਹੁਣ ਸਾਰੀ ਸ਼ੰਮੇ ਤੂੰ ਬੋਲ, ਮੈਂ ਕਿਹਾ ਚੰਗੀ ਗੱਲ ਕੀਤੀ, ਜਮਾ ਕੱਚਾ ਮਾਰਤਾ।
ਮੈਂ ਤੁਹਾਡੀ ਗੱਲ ਪਹੁੰਚਾ ਸਕਦਾ, ਉਹ ਪਹਿਲਾਂ ਵੀ ਕਹੀ ਆ, ਮੈਂ ਦੁਬਾਰਾ ਵੀ ਦੂਰੀ ਵਾਰੀ ਵੀ ਕਹਿ ਦੂੰਗਾ ਜਾ ਕੇ, ਕਰਨਾ ਤਾਂ ਕਰ ਲਿਆ ਕਿਸੇ ਨੇ, ਹਨਾ, ਵੀ ਸਾਡੇ ਵੱਲੋਂ ਇਹ ਨਹੀਂ ਹੋਊਗਾ ਵੀ ਤੁਹਾਡੀ ਗੱਲ ਜਿਹੜੀ ਉਹ ਪਹੁੰਚਦੀ ਨਾ ਹੋਊਗੀ।
ਕਹਿੰਦਾ ਯਾਰ ਨਹੀਂ ਕੋਈ ਗੱਲ ਨਹੀਂ, ਸ਼ਾਮ ਨੂੰ ਚਾਰ ਵਜੇ ਠੀਕ ਹੈ।
ਉਹਦਾ ਮੈਂ ਤੁਹਾਨੂੰ ਸਬੂਤ ਵੀ ਦੇ ਦੂੰਗਾ ਵੀ ਭਾਈ ਮੈਂ ਆਪ ਕਿਹਾ ਤੇ ਆਪ
ਚੱਲ ਠੀਕ ਆ ਬਾਈ ਫਿਰ ਓਕੇ ਹੋ ਜਾਓਗੇ ਨਾ ਉਦੋਂ ਨੂੰ ਸੈੱਟ।
ਹੁਣ
ਉਹ ਜਿਹੜੀ ਗੱਲ ਆ ਮੈਂ ਪਹੁੰਚਦੀ ਕਰ ਦੂੰਗਾ।
ਅਸੀਂ ਹੜਤਾਲ ਕੀਤੀ ਸੀ ਇੱਕੀ ਤਰੀਕ।
ਉਹਨੂੰ ਬੰਟੂ ਨੂੰ ਕਹਿ ਦਿੰਦੇ ਆ।
ਦੇ ਨਾਲ ਤੁਹਾਡੇ ਵਿੱਚ ਬੈਠਣ।
ਨਾ ਪੰਜ ਪੈਸੇ ਵੀ ਨਹੀਂ ਵਧੇ ਜੀ ਸਾਡੇ ਨੂੰ, ਇੱਕ
ਕੰਮ ਕਰਨ ਹੁਣ ਤਾਂ ਐਂ ਚੱਲ ਪੂ ਅਸੀਂ।
ਨਹੀਂ ਨਹੀਂ ਨਹੀਂ, ਤੁਹਾਡੇ ਆਪਣੀ ਜੈਤੋ ਦੇ ਵਿੱਚ ਘਟੇ, ਜੇ ਘਟੇ ਆ ਤਾਂ ਕੋਈ ਦੱਸੋ।
ਪੰਜ ਪੈਸੇ ਵੀ ਨਹੀਂ ਵਧੇ ਸੀ, ਉਹਨੇ ਹੀ ਉਹਨੇ ਹੀ ਹੋਇਆ। ਹਾਂ
ਜੈਤੋ ਦੇ ਵਿੱਚ ਸਭ ਤੋਂ, ਇੱਕ ਮਿੰਟ ਮੇਰੀ ਗੱਲ ਸੁਣੋ ਪਹਿਲਾਂ, ਕੱਲਾ ਐ ਨਾ ਕਰੋ ਵੀ ਆ ਕੱਲੇ ਮੈਂ ਵਾਸਤੇ ਬੋਲਣਾ, ਮੇਰੀ ਗੱਲ ਸਦਿਰਦ ਤਰੀਕੇ ਨਾਲ ਕਰੋ ਜਿਵੇਂ ਮੈਂ ਕਰਦਾ।
ਨਹੀਂ ਜੀ, ਇੱਕ ਮਿੰਟ ਜੀ। ਹਾਂਜੀ, ਨਹੀਂ ਨਹੀਂ ਨਹੀਂ, ਹਾਂ ਹਾਂਜੀ ਹਾਂਜੀ ਹਾਂ, ਕਰੋ ਦੱਸੋ।
ਸਾਰਿਆਂ ਤੋਂ ਵੱਧ ਰੇਟ ਜੈਤੋ ਆ ਆਪਣੇ, ਇਹ ਗੱਲ ਤੁਹਾਨੂੰ ਨਹੀਂ ਪਤਾ ਹੋਊਗੀ।
ਨਹੀਂ ਜੀ,
ਏਦੂ ਪਹਿਲਾਂ ਜਿੰਨਾ ਘਟਿਆ ਵੀ ਕੁਛ ਨਹੀਂ ਤੇ ਵਧਿਆ ਵੀ ਕੁਛ ਨਹੀਂ ਗਾ।
ਘਟਿਆ ਅਸੀਂ ਕਹਿੰਦੇ
ਵਧਿਆ ਵੀ ਕੁਛ ਗੱਲ ਇਹੀ ਸੀ ਨਾ,
ਸਹੀ ਇਹੀ ਗੱਲ ਹੋਈ ਸੀ, ਕੋਈ
ਕਹਿੰਦੇ ਇੱਕ ਮਿੰਟ,
ਘਟਿਆ ਵੀ ਕੁਛ
ਕੋਈ ਕੋਈ
ਘਟਿਆ ਵੀ ਕੁਛ ਨਹੀਂ।
ਨਹੀਂ, ਵਧਿਆ ਵੀ ਵਧਣਾ ਚਾਹੀਦਾ ਸੀ।
ਕੋਈ ਦੂਣੀ ਗੱਲ ਨਹੀਂ ਹੋਈ, ਨਾ ਪੰਜ ਪੈਸੇ ਦੀ ਵਧਾਉਣ ਦੀ ਗੱਲ ਕੀਤੀ ਨਾ ਘਟਾਉਣ ਦੀ, ਫਿਰ ਫਿਰ ਕਿਹੜੀ ਗੱਲ
ਹਾਂ,
ਅਸੀਂ ਆਈ ਵਾਰ ਗੱਲ ਸੁਣੀ ਭੋਲੇ ਦਾ।
ਕਰ ਚਲੋ ਇਹ ਗੱਲ ਕਰਨ ਕਰ ਲਈ ਹੈ ਜੀ। ਮੈਂ ਮੈਂ ਤੁਹਾਨੂੰ ਸਿਰਫ ਵਧਾਈ ਦੇਣ ਆਇਆ ਸੀਗਾ।
ਚਲੋ ਵਧਾਈ ਦਾ ਤੁਸੀਂ ਸਿਰ ਨੌ ਮੱਥੇ ਹੀ ਸਿਰ ਮੱਥੇ, ਧੰਨਵਾਦ ਤੁਹਾਡਾ।
ਜਿਹੜਾ ਜਿਹੜਾ ਆਪਣੇ ਪ੍ਰਧਾਨ ਪ੍ਰਧਾਨ ਜੀ ਨੇ ਕਿਹਾ ਉਹ ਮੈਂ ਗੱਲ ਪਹੁੰਚਦੀ ਜ਼ਰੂਰ ਕਰੂੰਗਾ ਸੌ ਪਰਸੈਂਟ, ਇਹ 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 ਮੇਰੀ ਗਰੰਟੀ ਹੈ।
ਹਾਂ ਚਲ ਇੰਨੀ ਕੁ ਤਾਂ ਫਿਰ ਕਰੋ, ਬਾ ਇੰਨਾ ਹੀ ਕਰ ਦਿਓ, ਬਹੁਤ ਆ ਜੀ, ਇੰਨਾ ਹੀ ਬਹੁਤ ਫਿਰ ਕਰ ਦਿਓ ਤੁਸੀਂ।
ਠੀਕ ਹੈ ਜੀ, ਧੰਨਵਾਦ।
ਮਜ਼ਦੂਰ ਦਿਵਸ ਹੈ, ਦਿਨ ਮਨਾਇਆ ਜਾ ਰਿਹਾ ਹੈ, ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਮਜ਼ਦੂਰਾਂ ਵਾਸਤੇ ਕੀ ਕੁਛ ਕੀਤਾ?
ਵੇਖੋ, ਪਹਿਲੀ ਪਾਰਟੀ ਹੈ ਜਿਹਨੇ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ, ਆਮ ਲੋਕਾਂ ਵਾਸਤੇ ਬਿਨਾਂ ਕਿਸੇ ਜਾਤ ਪਾਤ ਦੇ ਜਿਹੜੀਆਂ ਆਪਦੀਆਂ ਗਰੰਟੀਆਂ ਸੀ, ਜਿਹੜੀਆਂ ਆਪਦੀਆਂ ਗੱਲਾਂ ਸੀ।
ਜੀ ਜੀ
ਵੇਖੋ, ਜੇ ਬਿੱਲ ਮਾਫ ਹੋਇਆ ਤਾਂ ਉਹ ਮਜ਼ਦੂਰਾਂ ਦਾ ਵੀ ਹੋਇਆ, ਕਿਸਾਨਾਂ ਦਾ ਵੀ ਹੋਇਆ, ਤੁਹਾਡਾ ਵੀ ਹੋਇਆ, ਠੀਕ ਹੈ।
ਜੀ ਜੀ
ਸੋ ਜਿਹੜੀ ਆਮ ਆਦਮੀ ਪਾਰਟੀ ਆ ਉਹ ਇਕੱਲਾ ਇੱਕ ਮਤਲਬ ਕਿਸੇ ਧਿਰ ਵਾਸਤੇ ਜਾਂ ਸੋਚਦੀ ਨਹੀਂ, ਉਹ ਸਾਰੇ ਪੰਜਾਬ ਵਾਸਤੇ ਸੋਚਦੇ ਆ।
ਜੀ
ਸੋ ਜਿਹੜੀਆਂ ਸਹੂਲਤਾਂ ਉਹ ਸਾਰਿਆਂ ਨੂੰ ਮਿਲ ਰਹੀਆਂ।
ਜੀ
ਸੋ ਇਸ ਵਾਸਤੇ ਆਮ ਆਦਮੀ ਪਾਰਟੀ ਹੈ ਜਿਹੜਾ ਅੱਜ ਤੋਂ ਪਹਿਲਾਂ ਕਿਸੇ ਨੇ ਇਹ ਗੱਲਾਂ ਸੋਚੀਆਂ ਨਹੀਂ ਸੀ, ਉਹ ਕੀਤੀਆਂ। ਤੇ ਜਿੰਨੀਆਂ ਗੱਲਾਂ ਦੋ ਸਾਲ ਦੇ ਵਿੱਚ ਜਿੰਨੇ ਕੰਮ ਅਸੀਂ ਕਰ ਲਏ ਆ, ਤੇ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਤਿੰਨ ਸਾਲ 'ਚ ਅਸੀਂ ਪੰਜਾਬੀ 'ਚ ਕਹਾਂ ਤਾਂ ਬੰਬ ਕੱਢ ਦਿਆਂਗੇ, ਉਹਦੇ 'ਚ ਸਾਰਾ ਸਾਰਾ ਕੁਝ ਹੀ ਆ ਜਾਣਾ।
ਜੀ ਜੀ। ਪਰ ਇਹ ਇੱਕ ਪਾਸੇ ਜੀ ਜੇ ਇੱਕ ਪਾਸੇ ਮਜ਼ਦੂਰਾਂ ਦੀ ਗੱਲ ਕਰੀਏ, ਹੁਣ ਵੀ ਬੀਏ ਬੀਏ ਮੁੰਡੇ ਪੜ੍ਹੇ ਹੋਏ, ਐਮਏ ਐਮਏ ਪੜ੍ਹੇ ਹੋਏ ਮੰਡੀਆਂ ਦੇ ਵਿੱਚ ਲੱਗੇ ਆ।
ਹਾਂਜੀ, ਵੇਖੋ, ਇਹ ਨਾ ਕਿਸੇ ਹੁਣ ਤਾਂ ਕੋਈ ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ ਗੀ ਵੀ ਜਾਂ ਕਿਸੇ ਨੂੰ ਨੌਕਰੀ ਨਹੀਂ ਮਿਲਦੀ।
ਜੀ
ਤਰਤਾਲੀ ਹਜ਼ਾਰ ਨੌਕਰੀ ਕਿਸੇ ਬੰਦੇ ਨੂੰ ਹੀ ਮਿਲੀ ਹੈ, ਕੋਈ ਉਹ ਆਏ
ਜੀ। ਪਰ ਪਰ ਵਿਰੋਧੀ ਕਹਿੰਦੇ ਸਿਰਫ ਕਾਗਜ਼ਾਂ ਦੇ ਵਿੱਚ ਰਹਿ ਗਈ।
ਨਹੀਂ ਨਹੀਂ ਕਾਗਜ਼ਾਂ ਦੇ ਵਿੱਚ ਰਹਿ ਗਈ, ਕਹਿਣ ਵਾਲੀਆਂ ਗੱਲਾਂ ਨਾ, ਜਾਂ ਤਾਂ ਉਹ ਕੋਈ ਪ੍ਰੂਫ ਕਰ ਦੇਣ ਵੀ ਜਿਹੜੇ ਬੰਦਿਆਂ ਨੂੰ ਉਹ ਮਾਨ ਸਾਹਿਬ ਨਿਯੁਕਤੀ ਪੱਤਰ ਦਿੰਦੇ ਆ ਉਹ ਨਕਲੀ ਆ, ਤੇ ਜਾਂ ਉਹ ਬੰਦੇ ਜਿਹੜੇ ਹੁੰਦੇ ਹੀ ਨਹੀਂ ਉੱਥੇ, ਇਹੋ ਜਿਹਾ ਕੁਝ ਪ੍ਰੂਫ ਕਰ ਦੇਣ।
ਹੂੰ ਇਸ਼ਤਿਹਾਰਾਂ 'ਚ ਰਹਿ ਗਈ। ਜੀ ਜੀ
ਉਹ ਤਾਂ ਕਹਿਣ ਦੀਆਂ, ਵਿਰੋਧੀਆਂ ਨੇ ਤਾਂ ਸਾਰਾ ਕੁਝ ਹੀ ਕਹੀ ਜਾਣਾ।
ਜੀ ਜੀ।
ਸੋ ਇਸ ਕਰਕੇ ਵਿਰੋਧੀਆਂ ਦਾ ਕੰਮ ਵਿਰੋਧ ਕਰਨਾ, ਸਾਡਾ ਕੰਮ ਹੈਗਾ ਅਸੀਂ ਕੰਮ ਕਰਨਾ। ਤੁਸੀਂ ਆਪਦਾ ਕਿਸੇ ਵੀ ਤਰੀਕੇ ਸਰਕਾਰੀ ਪੈਨਲ ਤੋਂ ਚੈੱਕ ਕਰਾ ਸਕਦੇ ਆ ਵੀ ਸਰਕਾਰੀ ਨੌਕਰੀਆਂ ਕਿੰਨੀਆਂ ਦਿੱਤੀਆਂ ਗਈਆਂ।
ਜੀ।
ਉਹਦੇ ਉੱਤੇ ਨੰਬਰ ਵੀ ਲਿਖਿਆ ਹੋਊਗਾ, ਬੰਦੇ ਦਾ ਨਾਮ ਵੀ ਲਿਖਿਆ ਹੋਊਗਾ, ਤਰਤਾਲੀ ਹਜ਼ਾਰ ਬੰਦਾ ਜਿੰਨਾ ਵੀ ਲੱਗਿਆ।
ਜੀ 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 ਜੀ।
ਉਹਨਾਂ ਤੋਂ ਤੁਸੀਂ ਪੁੱਛ ਲਓ ਵੀ ਲੱਗੀਆਂ ਕਿ ਨਹੀਂ ਭਾਈ, ਉਹ ਪਤਾ ਲੱਗ ਜੂਗਾ।
ਅੱਜ ਕੀ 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 ਸਮੱਸਿਆ ਦੱਸੀਆਂ ਤੇ ਕੀ ਕੀ ਇਹਨਾਂ ਲਈ ਹੋਊਗਾ ਮਜ਼ਦੂਰਾਂ ਲਈ ਹੋਰ?
ਵੇਖੋ, ਮਜ਼ਦੂਰਾਂ ਨੇ ਆਪਦਾ ਇੱਕ ਜਿਹੜਾ ਮੈਸੇਜ ਕਨਵੇ ਕੀਤਾ ਵੀ ਜਿਹੜੀ ਮਜ਼ਦੂਰੀ ਆ ਸਾਨੂੰ ਸਿੱਧੀ ਦਿੱਤੀ ਜਾਵੇ, ਉਹ ਮੈਂ ਸਰਕਾਰ ਤੱਕ ਪਹੁੰਚਦਾ ਕਰੂੰਗਾ ਜ਼ਰੂਰ।
ਜੀ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਠੀਕ ਹੈ।
ਤਾਂ ਆਮ ਆਦਮੀ ਪਾਰਟੀ ਕੀ ਕੁਛ ਕਰ ਰਹੀ ਹੈ ਮਜ਼ਦੂਰਾਂ ਲਈ?
ਦੇਖੋ ਜੀ, ਮਜ਼ਦੂਰਾਂ ਲਈ ਕੀਤਾ ਬਹੁਤ ਕੁਝ। ਜੇ ਮੁਹੱਲਾ ਕਲੀਨਿਕ ਬਣਾਏ ਆ ਤਾਂ ਉਹਦੇ 'ਚ ਇੱਕ ਮਜ਼ਦੂਰ ਦਾ ਬੱਚਾ ਜਾਂ ਮਜ਼ਦੂਰ ਆਪ ਖੁਦ ਇਲਾਜ ਕਰਵਾ ਸਕਦਾ ਹੈ।
ਹੂੰ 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 ਜੀ
ਜੇ ਸਕੂਲਾਂ 'ਚ ਸਕੂਲ ਆਫ ਐਮੀਨੈਂਸ ਬਣਾਏ ਆ, ਸਰਕਾਰੀ ਸਕੂਲ ਵਧੀਆ ਬਣਾਏ ਆ, ਤਾਂ ਉਹਦੇ 'ਚ ਵੀ ਮਜ਼ਦੂਰ ਦਾ ਬੱਚਾ ਪੜ੍ਹ ਸਕਦਾ।
ਹੂੰ ਜੇ ਸਕੂਲਾਂ ਦੀ ਗੱਲ ਆਉਂਦੀ ਆ, ਵਿਰੋਧੀ ਕਹਿੰਦੇ ਸਿਰਫ ਕੰਧਾਂ ਨੂੰ ਕਲੀ ਕਰ ਦਿੱਤੀ, ਰੰਗ ਕਰਤਾ, ਕਹਿੰਦੇ ਸਕੂਲ ਬਣਾ ਦਿੱਤੇ, ਨਵੇਂ ਕਰਤੇ ਸੀ, ਐਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ।
ਨਹੀਂ ਨਹੀਂ ਜੀ, ਸਕੂਲ ਆਫ ਨਵੇਂ ਟੀਚਰ ਭਰਤੀ ਕੀਤੇ ਆ ਜੀ ਸਕੂਲਾਂ ਦੇ ਵਿੱਚ।
ਹੂੰ ਜੀ
ਸਕੂਲ ਜਿਹੜੇ ਐਮੀਨੈਂਸ ਅੰਮ੍ਰਿਤਸਰ ਬਣਾਇਆ ਹੈ, ਦੇਖਿਆ ਉਹ ਪ੍ਰਾਈਵੇਟ ਸਕੂਲ ਵੀ ਪੰਜਾਬ 'ਚ ਉਹੋ ਜਿਹਾ ਕੋਈ ਹੈ ਨਹੀਂ ਜਿਹੋ ਜਿਹਾ ਸਰਕਾਰੀ ਸਕੂਲ ਬਣਾਇਆ।
ਜੀ ਜੀ ਜੀ
ਸੋ ਹਲੇ ਦੋ ਸਾਲ ਹੋਏ ਆ, ਪੰਜ ਸਾਲਾਂ ਦੇ ਅੰਦਰ ਅਸੀਂ ਸਾਰੇ ਸਰਕਾਰੀ ਸਕੂਲ ਉਹੋ ਜਿਹੇ ਬਣਾ ਦਿਆਂਗੇ।
ਹੂੰ ਆ ਜਿਹੜੇ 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 ਵਾਅਦੇ ਕੀਤੇ ਸੀ, ਲੱਗਦਾ ਲੋਕਾਂ ਨਾਲ ਪੂਰੇ ਹੋ ਜਾਣਗੇ?
ਹਾਂ, ਹੋ ਰਹੇ ਆ ਜੀ। ਜਿਹੜੇ ਜਿਹੜੇ ਵਾਅਦੇ ਕੀਤੇ ਉਹ ਤਾਂ ਪੂਰੇ ਹੋਣੇ ਹੀ ਹੋਣੇ ਆ।
ਵਾਅਦੇ ਬਹੁਤ ਵੱਡੇ ਵੱਡੇ ਸੀ।
ਜੋ ਅਸੀਂ ਨਹੀਂ ਵੀ ਕਿਹਾ ਸਾਡੀ ਸਰਕਾਰ ਨੇ, ਉਹਦੇ ਤੋਂ ਇਲਾਵਾ ਵੀ ਬਹੁਤ ਕੁਝ ਕਰ ਰਹੀ ਹੈ।
ਜੀ ਜੀ
ਬਿਜਲੀ ਦੀ ਗਾਰੰਟੀ ਦਿੱਤੀ ਸੀ, ਉਹ ਪੂਰੀ ਹੋ ਗਈ ਹੈ।
ਜੀ
ਬਾਕੀ ਮਾਨ ਸਾਹਿਬ ਦਾ ਆ ਗਿਆ ਵੀ ਜਿਹੜੇ ਮਹਿਲਾਵਾਂ ਵਾਲੀ ਗਾਰੰਟੀ, ਉਹ ਵੀ ਬਹੁਤ ਜਲਦ ਪੂਰੀ ਕਰ ਰਹੇ ਆ।
ਜੀ, ਸ਼ੁਕਰੀਆ ਬਾਈ ਬਹੁਤ। ਮਜ਼ਦੂਰ ਦਿਵਸ ਹੈ,
ਧੰਨਵਾਦ।
ਹਾਂਜੀ,
ਪਰ ਜਿਹੜੇ ਮਜ਼ਦੂਰ ਹੈ ਉਹ ਅੱਜ ਵੀ ਕੰਮਾਂ ਤੇ ਹੈ, ਤੇ ਦੂਜੇ ਜਿਹੜੇ ਸਰਕਾਰੀ ਮੁਲਾਜ਼ਮ ਗੱਲ ਕਰੀਏ ਉਹ ਅੱਜ ਐਸ ਪ੍ਰਸ਼ ਤੇ ਹੈ।
ਇਸ ਪ੍ਰਤੀਆਂ ਕਰਨੀਆਂ, ਮਜ਼ਦੂਰ ਨੇ ਕੰਮ ਤੇ ਹੋਣਾ, ਪੰਦਰਾਂ ਪੰਦਰਾਂ ਘੰਟੇ ਇਹ ਕੰਮ ਕਰਾਉਂਦੇ ਆ।
ਹੂੰ ਹੂੰ
ਆ ਜਿਹੜੇ ਐਮਐਲਏ ਸਾਹਿਬ ਹੈ, ਇਹ ਸਭ ਇੱਕੋ ਹੀ ਚੱਟੇ ਵੱਟੇ ਆ, ਇੱਕੋ ਹੀ ਤੱਕੜੀ ਦੇ ਵੱਟੇ ਆ।
ਹੂੰ
ਇਹ ਸਿਆਸੀ ਸਿਆਸੀ ਲੋਕ ਆ।
ਹੂੰ
ਇਹ ਮਜ਼ਦੂਰ ਨੂੰ ਇਹ ਕੁਛ ਵੀ ਨਹੀਂ ਸਮਝਦੇਗੇ।
ਹੂੰ ਠੀਕ ਹੈ। ਹੂੰ
ਮਜ਼ਦੂਰ ਨੂੰ ਤਾਂ ਬਸ ਇੱਕ ਮਜ਼ਦੂਰ ਵੀ ਕਿਸੇ ਕੰਮ ਦਾ ਨਹੀਂ ਰਹਿ ਗਿਆ ਅੱਜ, ਕਿਉਂਕਿ ਇਹ ਕਹਿੰਦੇ ਅਸੀਂ ਦਿਹਾੜਾ ਮਨਾਉਂਦੇ ਮਜ਼ਦੂਰੀ।
ਹੂੰ
ਅਸੀਂ ਤਿੰਨ ਸੌ ਗਿਆਰਾਂ ਬੰਦੇ ਆ, ਤਿੰਨ ਸੌ ਗਿਆਰਾਂ ਬੰਦੇ ਦੇ ਵਿੱਚੋਂ ਅਸੀਂ ਪੰਜਾਹ ਬੰਦੇ ਆ ਇੱਥੇ ਮਜ਼ਦੂਰ
ਹੂੰ ਹੂੰ ਤੇ ਫਿਰ ਕਮੀ ਕਮੀ ਮਜ਼ਦੂਰਾਂ ਦੀ ਵੀ ਆ ਉੱਥੇ, ਸਰਕਾਰ ਦੇ ਨਾਲ ਨਾਲ ਮਜ਼ਦੂਰ ਵੀ ਉਨੇ ਹੀ ਹੱਕਦਾਰ ਹੈ।
ਹਾਂ ਹਾਂ ਕਿਉਂਕਿ ਜਿਹੜੇ ਅਸੀਂ ਜਿਵੇਂ ਹੁਣ ਮੈਨੂੰ ਤੀਹ ਸਾਲ ਹੋ ਗਏ ਯੂਨੀਅਨ ਦੇ ਵਿੱਚ ਕੰਮ ਕਰਦਿਆਂ ਨੂੰ, ਤੀਹ ਸਾਲ ਨੂੰ ਝੰਡਾ ਮੈਂ ਚੜਾਉਣਾ ਇੱਥੇ।
ਹੂੰ ਹੂੰ
ਅਸੀਂ ਪ੍ਰੇਮ ਨਾਲ ਆਉਂਦੇ ਆ, ਆਪਦਾ ਦਿਲੋਂ ਸਚਾਈ ਦੇ ਨਾਲ ਆਉਂਦੇ ਆ ਵੀ ਅਸੀਂ ਅੱਜ ਦਿਹਾੜਾ ਮਨਾਉਣਾ ਸ਼ਹੀਦਾਂ ਦਾ, ਵੀ ਅੱਜ ਅਸੀਂ ਕੋਈ ਕੰਮ ਨਹੀਂ ਕਰਨਾਗਾ। ਪਰ ਜਿਹੜਾ ਇਹ ਲੋਟੂ ਟੋਲਾ,
ਭਾਈ ਜੇ ਆ ਤੁਹਾਡੀ ਗੱਲ ਵਿੱਚ ਹੈ, ਪਰ ਜਦੋਂ ਘਰੇ ਆਟਾ ਹੀ ਨਾ ਹੋਇਆ ਖਾਣ ਨੂੰ ਮਜ਼ਦੂਰ ਦੇ ਮਜ਼ਦੂਰ ਦੇ ਤੇ ਉਹ ਦਿਹਾੜਾ ਮਨਾ ਕੇ ਕੀ ਕਰੂਗਾ? ਕੱਲਾ ਝੰਡਾ ਹੀ ਪੱਲੇ ਰਹਿ ਜੂ ਤੇ ਲਹਿਰਾਉਣਾ।
ਝੰਡਾ ਦਾ ਪੱਲੇ ਰਹਿ ਜੂਗਾ, ਉਹ ਤਾਂ ਲਹਿਰ ਹੈ ਆਪਦੀ ਵੀ। ਬਾਕੀ ਗੱਲ ਸੁਣ ਲਓ ਮੇਰੀ ਵੀ ਜਿਹੜੇ ਇਹ ਮਜ਼ਦੂਰ ਹੈ, ਇੱਕ ਅਸੀਂ ਦਿਹਾੜਾ ਮਨਾਉਂਦੇ ਹਾਂ ਮਜ਼ਦੂਰ ਨੂੰ, ਉਹਨਾਂ ਨੂੰ ਯਾਦ ਹੀ ਕਰਦੇ, ਬਸ ਇੰਨੇ ਸਾਲ ਭਰ ਯਾਦ ਨਹੀਂ ਕਰਦੇਗੇ।
ਸਾਲ ਭਰ ਨਹੀਂ ਯਾਦ ਕਰਦੇ ਅਸੀਂ, ਇੱਕ ਦਿਹਾੜਾ ਮਨਾ ਲੈਂਦੇ ਵੀ ਮਜ਼ਦੂਰ ਸ਼ਿਕਾਗੋ ਦੇ ਜਿਹੜੇ ਸਾਡੇ ਉੱਥੇ ਸ਼ਹੀਦ ਹੋਏ ਸੀਗੇ, ਵੀ ਇੱਕ ਅਸੀਂ ਉਹਨਾਂ ਦੀ ਯਾਦਗਿਰੀ ਮਨਾਉਂਦੇ ਹਾਂ, ਮੁੜ ਕੇ ਸਾਲ ਭਰ ਭੁੱਲ ਜਾਂਦੇ ਅਸੀਂ।
ਸ਼ਹੀਦ ਹੋਏ
ਕੋਈ ਵੀ ਮਜ਼ਦੂਰ ਨਹੀਂ, ਕੋਈ ਉਹ ਸਾਡੇ ਸ਼ਹੀਦ ਨਹੀਂ।
ਬਾਈ।
ਤੇ ਸਾਡੇ ਨਾਲ ਇਹ ਹੁੰਦੀ ਰਹੀ ਹੈ ਇੱਥੇ ਅੱਧੀ ਦਿਹਾੜੀ ਅਸੀਂ ਦਿਹਾੜਾ ਮਨਾਉਂਦੇ ਮਜ਼ਦੂਰਾਂ ਦਾ, ਅੱਧੀ ਦਿਹਾੜੀ ਨੂੰ ਠੇਕੇਦਾਰ ਸਾਨੂੰ ਕੰਮ ਤੇ ਭੇਜ ਦਿੰਦੇ ਦੁਪਹਿਰੇ।
ਹੁਣੇ ਆ ਕੇ ਗੇੜਾ ਮਾਰ ਕੇ ਗਿਆ ਕੰਮ ਦੀ ਵਾਪਸੀ ਆਏ।
ਕਿਵੇਂ ਬਾਈ?
ਆ ਜਿਹੜੇ ਫਿਰਦੇ ਸੀ ਹੁਣ ਤੁਰੇ, ਇਹ ਆਈ ਤੁਰੇ ਫਿਰਦੇ ਸੀ ਆ ਠੇਕੇਦਾਰ ਸੀ, ਐਮਐਲਏ ਵੀ ਸਾਡੇ ਕੰਮ ਚਲਾਉਣ ਆ ਕੇ।
ਠੇਕੇਦਾਰ ਵੀ ਨਾਲ ਸੀਗਾ ਵੀ ਸਾਡਾ ਕੰਮ ਚਲਾਉਣ। ਵੀ ਜਿਹੜਾ ਅਸੀਂ ਇੱਕ ਦਿਹਾੜਾ ਮਨਾਉਂਦੇ ਆ, ਸਾਨੂੰ ਕਹਿੰਦੇ ਇਹ ਸਾਡੇ ਲੀਡਰ ਸਾਹਿਬਾਨ ਹੁਣ ਵੀ ਕਹਿ ਦਿੰਦੇ ਅੱਠ ਘੰਟੇ ਡਿਊਟੀ ਦਿੱਤੀ ਸੀ। ਅਸੀਂ ਤਾਂ ਆਪਣੀ ਉਮਰ 'ਚ ਵੇਖਿਆ ਨਹੀਂ ਅੱਠ ਘੰਟੇ ਡਿਊਟੀ, ਵੀ ਮਜ਼ਦੂਰ ਦੀ ਅੱਠ ਘੰਟੇ ਡਿਊਟੀ ਆ।
ਕਿੰਨੇ ਕਿੰਨੇ ਘੰਟੇ ਨੌਕਰ? ਪਰ ਮਾਨ ਸਾਹਿਬ ਤਾਂ ਕਹਿੰਦੇ ਮਜ਼ਦੂਰ ਸੌਖੇ ਆ ਸਾਡੇ ਰਾਜ ਚੋਂ ਤਾਂ ਕਹਿੰਦੇ।
ਹਾਂ, ਔਖੇ
ਬਾਹਲੇ ਬਾਹਲੇ ਔਖੇ ਕਰਤੇ ਉਹਨੇ ਤਾਂ,
ਹਾਂ,
ਔਖੇ ਕਰ
ਉਹਨੇ ਤਾਂ ਬਾਹਲੇ ਔਖੇ ਕਰਤੇ।
ਉਹ ਤਾਂ ਕਹਿੰਦੇ ਬਿਜਲੀ ਮੁਫਤ ਕਰਤੀ, ਕਿਰਾਇਆ ਕਿਰਾਇਆ ਮੁਫਤ ਕਰਤਾ।
ਮੈਂ ਕਹਿੰਦਾ ਮੈਂ ਕਹਿੰਦਾ ਉਹਦੇ ਰਾਜ ਕਤਲ ਹੀ ਬਹੁਤ ਹੋ ਗਏ, ਉਹਦੇ ਰਾਜ ਦੇ ਵਿੱਚ ਕਤਲ ਹੀ ਬਹੁਤ ਹੋ ਗਏ।
ਹੂੰ
ਨਸ਼ਾ ਵੱਧ ਗਿਆ, ਮੁੰਡੇ ਗੱਭਰੂ ਜਵਾਨ ਡਿੱਗੀ ਜਾਂਦੇ ਸੜਕ।
ਗੱਭਰੂ ਜਵਾਨ ਮੁੰਡੇ, ਨਸ਼ਾ ਵੱਧ ਗਿਆ, ਗੱਭਰੂ ਜਵਾਨ ਮੁੰਡੇ ਮਰੀ ਜਾਂਦੇ ਆ। ਇਹ ਕਾਹਦੀਆਂ ਸਰਕਾਰਾਂ ਇਹ?
ਉਹ ਉਹ ਕਹਿੰਦੇ ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਆ ਵਿਰੋਧੀ ਪਾਰਟੀਆਂ ਦੇ ਆ, ਉਹ ਕਿਹੜਾ ਆਮ ਨਾਗਰਿਕ ਆ?
ਨਹੀਂ, ਕੋਈ ਨਹੀਂ, ਅਸੀਂ ਤਾਂ ਵੋਟ ਵਾਲਾ ਉਹਨਾਂ ਨੂੰ ਪਾਉਂਦੇ
ਅਸੀਂ ਅਸੀਂ ਆਮ ਨਾਗਰਿਕ ਹੀ ਆ, ਅਸੀਂ ਅਸੀਂ ਕੋਈ ਕਿਸੇ ਪਾਰਟੀ ਦੇ ਸੰਬੰਧ ਨਹੀਂ ਸਾਡੇ। ਅਸੀਂ ਸਾਡਾ ਅਸੀਂ ਆਪਦੇ ਆਪ ਆਪ ਤੇ ਇਕੱਲੇ ਹੀ ਆ। ਅਸੀਂ ਤਾਂ ਇਹਨਾਂ ਨੂੰ ਸਰਕਾਰਾਂ ਨੂੰ ਕਹਿੰਦੇ ਵੀ ਮਜ਼ਦੂਰਾਂ ਨੂੰ ਬਣਦੇ ਹੱਕ ਮਿਲਣੇ ਚਾਹੀਦੇ ਆ। ਹੈ ਸਾਡੀ ਮਜ਼ਦੂਰੀ ਵੀ ਨਹੀਂ ਮਿਲਦੀ ਵੀ ਸਾਨੂੰ, ਠੇਕੇਦਾਰ ਖਾਈ ਜਾਂਦਾ ਉਹ ਪੰਜ ਰੁਪਏ ਪੰਜ
ਆ। ਮੋਲਕ ਐਵੇਂ ਬਣ ਗਿਆ ਇੱਥੇ। ਜੇ ਵੋਟ ਮੋਲਕ ਨੂੰ ਪਈ ਜੈਤੋ ਮੰਡੀ ਦੀ, ਸ਼ਹਿਰ ਦੀ ਵੋਟ ਨਹੀਂ ਜਿੱਤਿਆ ਨਾ।
ਕਿਵੇਂ ਬਾਈ? ਹੂੰ
ਵੋਟ ਸ਼ਹਿਰ 'ਚ ਜ਼ਿਆਦਾ ਹੁੰਦੀ ਕਿ ਪਿੰਡ 'ਚ ਜ਼ਿਆਦਾ ਹੁੰਦੀ ਹੈ?
ਹੂੰ ਠੀਕ ਹੈ।
ਪਿੰਡ 'ਚ ਜ਼ਿਆਦਾ ਹੁੰਦੀ ਕਿ ਸ਼ਹਿਰ 'ਚ? ਤੇ ਜਿੱਤਿਆ ਤਾਂ ਫਿਰ ਇਹ ਮਜ਼ਦੂਰਾਂ ਦੀਆਂ ਵੋਟਾਂ ਨਾਲ ਹੀ ਜਿੱਤਿਆ ਇਹ।
ਹਾਂ,
ਤੇ ਅੱਜ ਇਹਨੇ ਸਾਡੇ ਨਾਲ ਉੱਥੇ ਹੇਰਾ ਫੇਰੀਆਂ ਕਰਕੇ ਸਾਡਾ ਰੇਟ ਵੀ ਨਹੀਂ ਵਧਣ ਦਿੱਤਾ।
ਹੂੰ ਨਹੀਂ ਬਾਈ, ਉਹ ਉਹ ਤਾਂ ਕਹਿੰਦੇ ਕੋਈ ਰੇਟ ਦੀ ਗੱਲ ਹੀ ਨਹੀਂ ਹੋਈ ਸਾਡੀ।
ਦੱਸੋ ਫਿਰ, ਰੇਟ ਦੀ ਗੱਲ ਕਿਉਂ ਨਹੀਂ ਹੋਈ?
ਹੂੰ ਕਿਵੇਂ?
ਹੋਈ ਆ ਰੇਟ ਦੀ ਗੱਲ, ਇਹਦੀ ਕੋਠੀ ਦੇ ਵਿੱਚ ਰੇਟ ਹੋਇਆ, ਦਹਿਸ਼ਤ ਦੇ ਨਾਲ ਰੇਟ ਹੋਇਆ।
ਹੂੰ
ਆਪਦੀ ਦਹਿਸ਼ਤ ਦੇ ਨਾਲ ਕਹਿੰਦੇ ਵੀ ਨਾ ਕੋਈ ਵਧਾਵਾਂ, ਘਟਾਉਂਦਾ ਸੀ।
ਹੂੰ
ਮੁੜ ਕੇ ਅਸੀਂ ਕਿਹਾ ਵੀ ਜਿਹੜਾ ਸਾਡਾ ਰੇਟ ਹੈਗਾ ਜਿੰਨਾ ਹੈਗਾ ਉਹ ਸਾਨੂੰ ਮਿਲ ਜੇ।
ਬਾਈ ਉਹ ਫਿਰ ਆਏ ਸੀ, ਉਹਨਾਂ ਨੂੰ ਸਵਾਲ ਕਿਉਂ ਨਹੀਂ ਪੁੱਛਿਆ ਤੁਸੀਂ?
ਸਵਾਲ ਪੁੱਛਿਆ ਸੀ,
ਪੁੱਛਦੇ ਤੋਂ ਕਹਿੰਦੇ ਕੈਮਰੇ ਚੱਲੀ ਜਾਂਦੇ ਤੇ
ਹਾਂ
ਕੈਮਰੇ ਚੱਲੀ ਜਾਂਦੇ, ਮੈਂ ਪੁੱਛਿਆ ਸੀ ਉਹਨੂੰ ਵੀ ਤੇਰੀ
ਹਾਂ
ਮੈਂ ਕਿਹਾ
ਕੋਠੀ ਦੇ ਵਿੱਚ ਰੇਟ ਹੋਇਆ ਤੇ ਸਾਡੇ ਤੋਂ ਪੰਜ ਪੈਸੇ ਵੀ ਨਹੀਂ ਵਧਾਏ ਤੂੰ, ਤੇਰਾ ਹੱਕ ਮੰਨਣਾ ਹੀ ਮੈਂ ਐਮਐਲਏ ਆ ਵੀ ਮੈਂ ਕੱਲ ਨੂੰ ਵੋਟਾਂ ਲੈਣੀਆਂ ਉਹਨਾਂ ਤੋਂ, ਤੇ ਤੂੰ ਸਾਡੇ ਪੰਜ ਪੰਜ ਪੈਸੇ ਦਾ ਵਧਾਉਂਦਾ ਨਾ।
ਹਾਂ ਹਾਂ
ਆਖੇ ਜਿਹੜਾ ਰੇਟ ਤੈਨੂੰ ਕਿਹਾ ਸੀ ਉਹ ਮਿਲ ਗਿਆ। ਮੈਂ ਮਿਲ ਕੇ ਗਿਆ, ਅਸੀਂ ਆਈ ਵਾਰ ਵਧਾਉਂਦੇ ਆ ਰੇਟ, ਪੰਜ ਦਸ ਪੈਸੇ ਸਾਡੇ ਦਸ ਵੀਹ ਪੈਸੇ ਵੱਧ ਆਈ ਵੀਰ।
ਜੀ।
ਇਹ ਇਹ ਐਮਐਲਏ ਬਣਨ ਤੇ ਸਾਡਾ ਰੇਟ ਸਾਡੇ ਨਾਲ ਘੱਟ ਹੀ ਗਿਆ।
ਹੂੰ
ਜਿਹੜੀ ਸਾਨੂੰ ਵੀਹ ਪੰਜਾਹ ਰੁਪਏ ਮਜ਼ਦੂਰੀ ਬਣਨੀ ਸੀ ਉਹ ਸਾਡੀ ਘੱਟ ਗਈ।
ਜੇ ਠੇਕਾ ਹੋਊਗਾ, ਜੇ ਠੇਕਾ ਹੋਊਗਾ ਤੇ ਕਿ ਫੇਰ ਆਪਾਂ ਉਹ ਜਿਹੜਾ ਉਹਦਾ ਰੇਟ ਵੱਧ ਕੇ ਆਊਗਾ ਠੇਕੇਦਾਰ ਦਾ ਦੇਵਾਂਗੇ।
ਕਿਵੇਂ ਬਾਈ?
ਤੇ ਕੋਈ ਟੈਂਡਰ ਨਹੀਂ ਪਾਏ, ਕੋਈ ਲੈਣ ਨਹੀਂ ਦੇਣੀ। ਆ ਵੇਲੋ ਕਿਹੜੇ ਹਿਸਾਬ ਨਾਲ ਚੱਲੀ ਜਾਂਦੇ ਆ। ਆ ਠੇਕੇਦਾਰੀ ਉਹੀ ਚੱਲੀ ਜਾਂਦੀ, ਬਿੱਲ ਤਾਂ ਉਹਦੇ ਬਣੀ ਜਾਂਦੇ ਨਾ।
ਸਾਡੇ ਵਾਰੀ ਸਾਡੇ ਵਾਰੀ ਤਾਂ ਠੇਕਾ ਨਹੀਂ ਹੋਇਆ, ਠੇਕੇਦਾਰ ਦੇ ਬਿੱਲ ਬਣੀ ਜਾਂਦੇ ਆ, ਤੇ ਸਾਡੇ ਵਾਰੀ ਉਹੀ ਰੇਟ ਚੱਲੂਗਾ। ਇਹੋ ਜਿਹੀ ਇਹਨਾਂ ਦੀਆਂ ਲੁੱਟਾਂ ਖਸੁੱਟਾਂ।
ਬਾਈ ਜੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਪੁੱਤ ਆ ਤੇ ਅਸੀਂ ਪੰਜਾਬ ਦਾ ਸਭ ਤੋਂ ਵੱਧ ਸੋਚ ਸਕਦੇ ਹਾਂ, ਲੱਗਦਾ ਸੋਚਦੇ ਆ?
ਹੂੰ ਹੂੰ ਨਹੀਂ ਨਹੀਂ ਨਹੀਂ, ਜਦੋਂ ਬੰਦਾ ਨਾ ਇਹ ਪਾਲਿਟਿਕਸ ਚ ਪੈ ਜੇ, ਲੀਡਰੀ ਦੇ ਵਿੱਚ, ਉਦੋਂ ਭੁੱਲ ਜਾਂਦਾ ਜੀ।
ਉਦੋਂ ਨਾਗ ਬਣ ਜਾਂਦਾ ਕੰਮ।
ਉਦੋਂ ਜਦੋਂ ਉਹਦੇ ਕੋਲੇ ਮਣੀ ਆ ਜਾਂਦੀ ਹੈ ਨਾ, ਤੇ ਮਣੀ ਦੇ ਸੱਪ ਬਹਿ ਜਾਂਦਾ ਜਦੋਂ, ਤੇ ਭੁੱਲ ਜਾਂਦਾ ਉਹ ਆਪਦੇ ਘਰਦਿਆਂ ਨੂੰ ਵੀ ਭੁੱਲ ਜਾਂਦਾ।
ਹਾਂ, ਅੱਛਾ, ਹੂੰ ਹੂੰ
ਉਹ ਕਹਿੰਦਾ ਮੇਰਾ ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਮੈਂ ਹੀ ਆ ਹੁਣ ਸਭ।
ਠੀਕ ਹੈ,
ਉਹੀ ਗੱਲ ਹੈ ਵੀ ਬਈ ਗੱਲ ਹੁਣ ਲਾ ਮੇਰੀ, ਮੈਂ ਅੱਗੇ ਵੀ ਸਵਾਲ ਕੀਤਾ ਸੀ ਵੀ ਮੈਨੂੰ ਉਠਾ ਦਿਓ, ਮੈਂ ਐਮਐਲਏ ਬਣਾ ਦਿਓ ਮੈਨੂੰ, ਤੇ ਮੈਂ ਭੁੱਲ ਜੂੰਗਾ।
ਹੂੰ
ਕਿਉਂ ਜਦੋਂ ਮੇਰੇ ਗੱਡੀ ਹੋਈ, ਐਸੀ ਵਾਲੀ ਗੱਡੀ ਹੋਈ, ਮੈਂ ਬੈਠਾ ਹੋਇਆ ਵਿੱਚ, ਦੋ ਚਾਰ ਮੇਰੇ ਨਾਲ ਲਗੌੜੇ ਬੈਠੇ ਹੋਏ, ਤੇ ਮੈਂ ਤਾਂ ਭੁੱਲੂਗਾ ਹੀ।
ਹਾਂ ਠੀਕ,
ਮੈਂ ਤਾਂ ਭੈਣ ਭਰਾ ਨੂੰ ਭੁੱਲ ਗਿਆ, ਤੂੰ ਗਰੀਬ ਹੈ ਮੇਰਾ ਭਰਾ, ਤੇ ਮੈਂ ਤਾਂ ਇੱਥੋਂ ਕੀ ਲੈਣਾ।
ਹੂੰ ਹੂੰ ਠੀਕ ਹੈ,
ਇਹ ਬਾਈ ਸਭ ਇਹਨਾਂ ਦੇ ਢਬੰਜ ਹੈ, ਸਭ ਪੈਸੇ ਦੇ ਮਗਰ ਭੱਜੇ ਫਿਰਦੇ ਆ।
ਹੂੰ
ਕੋਈ ਇਹਨਾਂ ਨੂੰ ਭੈਣ ਦਾ ਨਹੀਂ, ਕੋਈ ਇਹਨਾਂ ਨੂੰ ਭਰਾ ਦਾ ਨਹੀਂ, ਕੋਈ ਮਜ਼ਦੂਰ ਦਾ ਨਹੀਂ। ਹੇਠਾਂ ਤੋਂ ਲੈ ਕੇ ਤੇ ਥੱਲੇ ਤੱਕ ਖਾਈ ਜਾਂਦੇ ਆ ਇਹ ਮਜ਼ਦੂਰ ਨੂੰ।
ਜੀ।
ਦੋ ਗੱਲ ਹੋਵੇ ਮੇਰੀ, ਆਹ ਪੰਜ ਸਾਲਾਂ ਦੇ ਮੁੜ ਕੇ ਪੈਨਸ਼ਨ ਲੱਗ ਜੂਗੀ, ਇਹਨਾਂ ਨੂੰ ਹੀ ਘਾਟਾ।
ਨਹੀਂ ਉਹ ਬਾਪੂ ਜੀ ਉਹ ਗੱਲ ਵੱਲ ਫੇਰ ਆਵਾਂਗਾ, ਪਰ ਮਾਨ ਸਾਹਿਬ ਕਹਿੰਦੇ ਸਾਡੇ ਤੋਂ ਮਜ਼ਦੂਰ ਬਹੁਤ ਸੌਖੇ ਐ, ਐਰਕੀ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਜਾਣੀਆਂ ਕਹਿੰਦੇ ਲੋਕ, ਉਹ ਕਹਿੰਦੇ ਲੋਕ ਕਹਿੰਦੇ ਵੋਟ ਮੰਗਣ ਨਾ ਉਹਦੇ ਅਸੀਂ ਵੋਟ ਪਾ ਦਾਂਗੇ ਮਾਨ ਸਾਹਿਬ ਨੂੰ।
ਹਾਂ, ਤੇਰਾਂ ਦੀਆਂ ਤੇਰਾਂ ਸੀਟਾਂ ਦੇਣੀਆਂ ਲੈ ਜਾਣਗੇ। ਆ ਜਿਹੜੀਆਂ ਸਾਡੇ ਸੰਗਰੂਰ ਡਾਂਗਾ ਮਰਵਾਈਆਂ ਮਜ਼ਦੂਰਾਂ ਤੇ ਪੱਲੇਦਾਰਾਂ ਤੇ, ਇਹ ਤੇਰਾਂ ਸੀਟਾਂ ਲੈ ਜਾਊਗਾ। ਚਾਹੇ ਸਾਡਾ ਕੰਮ ਨਹੀਂ ਕਰਦਾ। ਅੱਜ ਸਾਡਾ ਤਿੰਨ ਮਹੀਨੇ ਹੋ ਗਏ ਧਰਨਾ ਲੱਗੇ ਨੂੰ, ਮੱਛਰ ਦੇ ਵਿੱਚ ਸਾਡੇ ਬੰਦੇ ਪਏ ਆ, ਇਹਨੇ ਡਾਂਗਾ ਮਰਵਾਈਆਂ ਚੱਲ ਕੇ ਸਾਡੇ ਹਜੇ ਤੱਕ ਪਤਾ ਨਹੀਂ ਲਿਆ, ਤੇ ਵੋਟਾਂ ਨੂੰ ਕੀ ਪਾਵਾਂਗੇ?
ਚੱਲ ਕੇ ਨਹੀਂ ਗਿਆ ਕੋਈ, ਕੱਲੀ ਪੁਲਿਸ ਭੇਜਦੀ ਡਾਂਗਾ ਦੇ, ਕੱਲੀ ਪੁਲਿਸ ਭੇਜਦੀ ਡਾਂਗਾ ਦੇ ਕੇ, ਆਪ ਤਾਂ ਨਹੀਂ ਨਾ ਕੋਈ ਚੱਲ ਕੇ ਗਿਆ।
ਕਿਵੇਂ ਬਾਈ?
ਫਿਰ ਸਾਡੀਆਂ ਸਰਕਾਰਾਂ ਕਾਹਦੀਆਂ ਵੀ ਇਹ ਕੀ ਮਜ਼ਦੂਰ ਦਾ ਇਹ
ਠੀਕ ਆ, ਪਰ ਪਰ ਬਈ ਇਹ ਤਾਂ ਕਹਿੰਦੇ ਸੀ ਸਾਡੇ ਰਾਜ ਦੇ ਵਿੱਚ ਧਰਨੇ ਨਹੀਂ ਲੱਗਣੇ, ਰੋਸ ਮੁਜ਼ਾਹਰੇ ਨਹੀਂ ਕਰਨੇ ਪੈਣੇ।
ਤੇ ਸਾਡੇ ਦਾ ਫਿਰ ਤਿੰਨ ਮਹੀਨੇ ਹੋ ਗਏ ਲੱਗੇ ਨੂੰ, ਤੇ ਸਾਡੇ ਡਾਂਗਾ ਨਹੀਂ ਮਾਰੀਆਂ, ਅਸੀਂ
ਹਾਂ
ਨਹੀਂ ਕੋਈ
ਚੱਕਿਆ ਨਹੀਂ ਡਾਂਗਾ, ਤੇ ਸਾਡਾ ਦੇ ਕੁੱਟੋ ਸਾਨੂੰ ਮਾਰੋ।
ਇਹਨਾਂ ਦਾ ਕੋਈ ਨਹੀਂ।
ਸੰਗਰੂਰ ਇਹਦੇ ਨਾਲੇ ਖਾਸ ਕੋਠੀ ਮੂਹਰੇ,
ਠੀਕ ਹੈ,
ਸੰਗਰੂਰ ਕੋਠੀ ਮੂਹਰੇ ਧਰਨਾ ਲੱਗਿਆ। ਮੈਂ ਹਫਤਾ ਦੋ ਹਫਤੇ ਮੈਂ ਹਫਤਾ ਮੈਂ ਵੀ ਲਾ ਕੇ ਆਇਆ ਉੱਥੇ।
ਬਦਲਾਅ ਦੇਖਦਾ ਕੁਛ?
ਮੈਨੂੰ ਤਾਂ ਬਦਲਾ ਕੇ ਇਹਨਾਂ ਨੇ ਸਾਰਾ ਹੀ ਬਦਲਾਅ ਕਰਤਾ।
ਕੀ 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 ਬਦਲਾਅ?
ਮੈਂ ਕਹਿੰਦਾ ਚਿੱਟਾ ਆਮ ਕਰਤਾ, ਹੋਰ ਮੌਤਾਂ ਆਮ ਕਰਤੀਆਂ ਇਹਨਾਂ ਨੇ, ਕਤਲੇ ਆਮ ਕਰਤੇ ਇਹਨਾਂ ਨੇ।
ਹਾਂ,
ਗਰੀਬਾਂ ਦੇ ਲੁਧਿਆਣੇ ਦੇ ਵਿੱਚ ਪਤਾ ਨਹੀਂ ਖੰਨੇ ਦੇ ਵਿੱਚ ਘਰ ਢਾਏ। ਇਹਦੀ ਸਰਕਾਰ ਬਣੀ ਤੋਂ ਅੱਜ ਤੱਕ ਸਰਕਾਰਾਂ ਅਕਾਲੀ ਵੀ ਆ ਗਈ, ਕਾਂਗਰਸ ਵੀ ਆ ਗਈ, ਪਰ ਗਰੀਬਾਂ ਦੇ ਘਰ ਨਹੀਂ ਢਾਏ ਸੀ ਇਹਨਾਂ ਨੇ ਲੈ ਕੇ। ਉਹ ਢਾਏ ਕਿ ਨਹੀਂ ਘਰ ਉਹਨਾਂ ਨੇ ਢਾਏ?
ਹੁਣ ਐਮਐਲਏ ਸਾਹਿਬ ਵੀ ਕਹਿ ਕੇ ਗਏ ਆ, ਉਹ ਤਾਂ ਕਹਿੰਦੇ ਗਰੀਬਾਂ ਦਾ ਅਸੀਂ ਬਿੱਲ ਮਾਫ ਕਰਤਾ।
ਮੈਂ ਤਾਂ ਕਹਿੰਦਾ ਬਿੱਲ ਨਾ ਮਾਫ ਲਾਗੂ ਕਰਤੇ ਹੋਣੇ ਇਹਨਾਂ ਨੇ, ਕਿਉਂਕਿ ਆਮ ਪਾਰਟੀ ਦੇ ਆਮ ਪਾਰਟੀ ਦੇ ਇਹਨਾਂ ਨੇ ਕੇਜਰੀਵਾਲ ਨੂੰ ਪੁੱਛ ਲੈ ਕੀ ਹਾਲ ਹੋਈ ਜਾਂਦਾ।
ਪਹਿਲੇ ਮਾਫ ਸੀ, ਬਾਦਲ ਨਾਲ ਮੌਕੇ ਬਾਦਲ ਨੇ।
ਇਹ ਚਲੋ ਆਪਾਂ ਨੇ ਮੈਨੂੰ ਕੇਜਰੀਵਾਲ ਨਾਲ ਪੁੱਛੋ ਕੀ ਹਾਲ ਹੋ ਜਾਂਦਾ, ਉਹ ਤੇ ਜੇਲ੍ਹ 'ਚ ਬੈਠਾ, ਕਰੋੜਾਂ ਰੁਪਈਆ ਦੇ ਮੇਰੇ ਹਿਸਾਬ ਨਾਲ ਘਪਲੇ ਕੀਤੇ ਨੇ।
ਹੂੰ ਠੀਕ ਆ, ਪਰ ਉਹ ਤਾਂ ਉਹ ਤਾਂ ਕਹਿੰਦੇ ਸੀ ਕੱਟੇ ਇਮਾਨਦਾਰ ਕੱਟੇ ਇਮਾਨਦਾਰਾਂ, ਮੋਦੀ ਨੂੰ ਡਰ ਲੱਗਦਾ ਤਾਂ ਕਰਕੇ ਜੇਲ੍ਹ ਸੁੱਟਿਆ।
ਲੈ ਮੋਦੀ ਨੂੰ ਡਰ ਲੱਗਦਾ, ਮੋਦੀ ਡਰ ਮੋਦੀ ਡਰੂਗਾ ਉਹਨਾਂ ਤੋਂ?
ਹਾਂ,
ਜਿਨ੍ਹਾਂ ਨੇ ਇਹਨਾਂ ਨੇ ਬਲੈਕਾਂ ਕੀਤੀਆਂ ਉਹ ਡਰਦੇ ਨੇ, ਜਿਨ੍ਹਾਂ ਨੇ ਸਿੱਧੇ ਪੈਸੇ ਦਿੱਤੇ ਆ ਕਿਸੇ ਘਬਲੇ 'ਚ, ਕਿਸੇ ਘਬਲੇ 'ਚ ਹੀ ਪਾਉਂਦੇ ਕਿ ਗੱਲ ਜੀ ਕਹਿੰਦੇ ਕਹਿੰਦੇ ਵੀ ਚੱਲ ਮਜ਼ਦੂਰ ਨੂੰ ਆਈ ਜਾਂ ਮ- ਉਹ ਦੇਤਾ, ਜਿਹਨੇ ਕਹਿੰਦੇ ਨੇ ਬੈਂਚ ਕਰਾ ਦੀ ਜਾਂ ਕੁਛ ਦੇਤਾ, ਕਿਸੇ ਤੌਰ ਤੇ ਪੈਸੇ ਨਹੀਂ ਦਿੱਤੇ ਨੇ। ਅਤੇ ਚੱਕ ਕੇ ਐਵੇਂ ਥੋੜੀ ਮੈਨੂੰ ਨਾ ਮੈਨੂੰ ਪੁਲਿਸ ਨਹੀਂ ਜਾਵੇ ਇੱਥੋਂ।
ਉਹ ਤਾਂ ਕਹਿੰਦੇ ਕੱਟੇ ਅਸੀਂ ਤਾਂ।
ਪਰ ਕਣਕ ਕਣਕ ਤਾਂ ਮੋਦੀ ਵਾਲੀ ਮਿਲਦੀ ਹੈ, ਕਣਕ ਤਾਂ ਮੋਦੀ ਵਾਲੀ ਮਿਲਦੀ, ਭਗਵੰਤ ਮਾਨ ਨੇ ਤਾਂ ਬੰਦ ਹੀ ਕਰਤੀ।
ਕਿਵੇਂ ਬਈ? ਅੱਛਾ,
ਆ
ਜਿਹੜੀ ਲੋਕਡਾਊਨ ਮੌਕੇ ਪੰਦਰਾਂ ਕਿਲੋ ਮੋਦੀ ਨੇ ਕੀਤੀ ਸੀ ਉਹੀ ਮਿਲਦੀ, ਫਿਰ ਮੋਦੀ ਸਾਨੂੰ ਤਾਂ ਚੰਗਾ ਨਾ। ਭਗਵੰਤ ਮਾਨ ਵਰਗੇ ਤਾਂ ਐਵੇਂ ਜਾਣ ਕੇ ਲੜਦੇ ਵੀ ਕੋਈ ਪੰਜਾਬ ਨੂੰ ਮਿਲ ਨਾ ਜਾਵੇ।
ਹੂੰ ਠੀਕ ਆ। ਲੱਗਦਾ ਫਿਰ ਐਰਕੀ ਆਪ ਵਾਲੇ ਆ ਜਾਣਗੇ ਫਿਰ?
ਮੈਨੂੰ ਤਾਂ ਲੱਗਦਾ ਨਹੀਂ।
ਹੂੰ ਕਹ ਤੁਹਾਨੂੰ ਉਹ ਤਾਂ ਕਹਿੰਦੇ ਸੀ ਤੇਰਾਂ ਦੀਆਂ ਤੇਰਾਂ ਲੈਣੀਆਂ, ਤੁਸੀਂ ਕਹਿੰਦੇ ਲੱਗਦਾ ਨਹੀਂ।
ਮੈਂ ਕਹਿੰਦਾ ਭੁੱਲ ਜਾਣਾ, ਮੈਂ ਕਹਿੰਦਾ ਜੁੱਤੀਆਂ ਪੈਣਗੀਆਂ ਇਹਨਾਂ ਦੇ ਪਿੰਡਾਂ 'ਚ ਜਾ ਕੇ,
ਹੂੰ ਕਿਉਂ ਜੁੱਤੀਆਂ ਕਾਹਤੋਂ ਪੈਣੀਆਂ?
ਜੁੱਤੀਆਂ ਬੁੜੀਆਂ ਮਾਰਨੀਆਂ ਜਿਨ੍ਹਾਂ ਨੂੰ ਹਜ਼ਾਰ ਰੁਪਇਆ ਕਹਿੰਦੇ ਸੀ, ਅੱਜ ਤੱਕ ਦਿੱਤਾ ਹੀ ਨਹੀਂ, ਕਿੰਨੇ ਸਾਲ ਹੋ ਗਏ ਬੰਮ ਤਿੰਨ ਦੋ ਸੌ।
ਠੀਕ, ਉਹ ਤਾਂ ਕਹਿੰਦੇ ਹਾਰ ਪਾਉਣ ਨੂੰ ਲੋਕੀ ਖੜੇ ਆ ਰਾਹਾਂ।
ਛਿੱਤਰਾਂ ਦੇ
ਠੀਕ ਹੈ, ਹਾਂ, ਹੂੰ ਠੀਕ ਆ।
ਛਿੱਤਰਾਂ ਦੇ।
ਆ ਰੋ ਇੱਧਰ ਵੀ ਗੱਲ।